ਮੈਂ ਕਿਹਾ ਜੇ ਇੱਕ ਰੁੱਗ ਵੀ ਨਿਕਲਿਆ
ਪਤਾ।
ਜੇ ਰੱਜੇ ਹੁੰਦੇ ਫਿਰ ਵਜਨ 3-3 ਕਿਲੋ ਹੋਰ ਵਧਣ ਉਹਨਾਂ ਦਾ।
ਕੀ ਮੰਗਿਆ?
ਕੀ ਮੁੱਲ ਕੀਤਾ ਬਾਈ?
20,000 ਮੁੱਲ ਕਰਿਆ, 12,000 ਲਾਇਆ।
ਠੀਕ ਹੈ, ਲੈ ਵੀ ਦੋਸਤੋ, 20,000 ਮੁੱਲ ਕੀਤਾ ਆਹ ਦੋ ਬੱਕਰਿਆਂ ਦਾ।
ਬੀੜੀਆਂ ਮੇਰੇ ਕੋਲ।
ਬਰਬਰੀ ਆ ਬਾਈ, ਤੁਸੀਂ ਦੇਖ ਸਕਦੇ ਹੋ, ਤੇ ਬਾਈ ਨੇ 12,000 ਰੁਪਿਆ ਮੁੱਲ ਲਾਤਾ। ਹਾਂਜੀ ਬਾਈ ਜੀ, ਦੱਸੋ ਕਿੱਥੋਂ ਕੁ ਤੱਕ ਛੱਡਣੇ ਆ ਬਾਈ ਜੀ?
ਹਾਂ।
ਚੁੱਗਿਆਂ ਵਾਲਿਓ।
ਕੋਈ ਜਾਇਜ਼ ਕਰਕੇ ਲੈ ਜਾਓ ਯਾਰ, ਆਪਦਾ ਗੱਲ ਮੁੱਕ ਗਈ।
ਇਹ ਤਾਂ ਆਪਦੀ ਖਰੀਦ ਤੋਂ ਵੀ ਥੱਲੇ ਫਿਰਦੇ ਆ। ਇਹ ਤਾਂ ਆਪਦੀ ਖਰੀਦ ਤੋਂ ਵੀ ਥੱਲੇ ਆ।
ਕਿਹਨੇ ਬਾਈ?
ਤੂੰ ਦੱਸ ਨਾ ਬਈ, ਇਦੋਂ ਮੰਨ ਕੇ ਚਲੋ ਮਾੜਾ ਜਿਹਾ ਤੂੰ ਵੀ ਥੱਲੇ ਆਣਾ ਇੱਕ ਵਾਰੀ।
ਹੋਰ 1000 ਘੱਟ ਦੇ ਦੇ।
ਲੈ ਬਾਈ, 20 ਤੋਂ 19 ਤੇ ਆ ਗਿਆ। ਬੋਲੋ ਜੀ, ਆਪਾਂ ਕੁਝ ਬੋਲੀਏ।
ਜੈ 14,000 ਰੁਪਏ ਦਿੰਦਾ, ਵੇਖ ਲੈ ਇੱਕੋ ਹੀ।
18,000 ਦੇ ਲੈ ਜਾ ਯਾਰ। 14,000 ਮੈਂ ਤੜਕੋ ਤੜਕੀ ਕਿ ਨਹੀਂ ਬਾਈ?
500 ਮੈਂ ਕਿਹਾ, 400 ਮੈਂ ਕਿਹਾ।
ਨਹੀਂ, ਉਹ ਤਾਂ ਚੀਜ਼ ਆਖ ਲਾ, ਆਪਾਂ ਨੂੰ ਕਿਹੜਾ ਗੁੱਸਾ ਕੋਈ, ਤੂੰ ਲਾਉਣੇ ਆਪਦੇ ਪੁੱਗੇ ਨਾਲ ਲਾਉਣੇ ਆ। ਤੂੰ ਮਾਰ ਕੇ ਖਵਾਉਣ ਵਾਲੀ ਚੀਜ਼ ਤਾਂ ਹੈ ਨਹੀਂ ਕਿਸੇ ਨੂੰ, ਕਿ ਨਹੀਂ ਬਾਈ?
ਹਾਂਜੀ, ਦੱਸੋ ਬਾਈ।
ਅਸੀਂ ਆਪਦੇ ਪੁੱਗੇ ਨਾਲ ਲਾਉਣਾ। ਤੂੰ ਜਾਇਜ਼ ਕਰਕੇ ਲੈ ਜਾ, ਜਿਹੇ ਜਿਹੇ ਬੱਕਰੇ ਆ।
ਜੈ ਬੱਕਰੇ।
ਆਹ ਨਹੀਂ ਵੀ ਪੇਟ ਲਈ ਆਏ, ਇਕੱਲੇ ਵਜਨ ਵਾਲੇ ਆ।
ਖੜਾ ਇਹ ਵੀ ਤੈਨੂੰ ਦੱਸ ਦਿੰਦਾ, ਜੇ ਤੈਨੂੰ ਕੁਛ ਨਾ ਦੇਣ ਨਾ ਬੱਕਰੇ, ਫਿਰ ਵੀ ਮੈਂ ਖੜਾ।
ਖੜੇ ਰਹਿਣ ਦਾ ਖੜਾ ਹੀ ਹੈ ਤੂੰ ਮੇਰੇ ਕੋਲ।
ਚੁੱਗਿਆਂ ਵਾਲਿਆ।
ਮੈਂ ਤਾਂ ਹੁਣ ਯਾਰ
ਵਜਨ ਮੁਤਾਬਕ ਮੁੱਲ ਵਜਨ ਮੁਤਾਬਕ ਮੁੱਲ।
ਐ ਨਾ ਕਰ। ਐ ਨਾ ਕਰ ਹਜ਼ਾਰ।
ਆ ਖੜਿਆ ਯਾਰ, ਆ ਵੀ ਵਪਾਰੀ ਆ, ਆ ਵੀ ਵਪਾਰੀ, ਤੂੰ ਵੀ ਵਪਾਰੀ ਆ, ਰੋਜ਼ ਦਾ ਮੱਥਾ ਜਿੰਨੇ ਦੇ ਕੇ ਦੇ ਦੇ, ਗੱਲ ਮੁੱਕ ਗਈ ਬਾਈ।
ਮੋਟੇ ਬੱਕਰੇ, ਕੋਈ ਚਮੜਿਆ ਉਹਦੇ ਨਹੀਂ, ਪੁੱਠੀ ਦੇ ਨਹੀਂ ਮਾੜੇ, ਸੀਨੇ ਹੀ ਪਏ ਆ ਭਾਵੇਂ 5-5 ਕਿਲੋ ਦਾ।
ਖੜਕਾ ਕੇ ਲਾ ਦੇ 14,000।
14,000।
18,000 ਦੇ।
18,000 ਦੇ ਕਹਦੇ ਉਹਨੇ ਯਾਰ।
ਕਰ ਯਾਰ ਮਾੜਾ ਮੋਟਾ ਹੱਥ ਢਿੱਲਾ ਤੂੰ ਵੀ ਇਹਨਾਂ ਤੋਂ।
ਢਿੱਲਾ ਦਾ ਆਪਣਾ।
ਮੈਂ ਪੁੱਛਦਾ ਕਿੰਨੇ ਦੇ ਦੇਣੇ ਆ, 10 ਮੰਦਰਾ ਤੂੰ ਦੱਸੇਂਗਾ ਕਿ ਨਹਿਰੂ ਦੱਸੂਗਾ?
ਜਿਹਨੂੰ ਮਰਜ਼ੀ ਪੁੱਛ ਲਓ ਯਾਰ, ਤੁਸੀਂ ਵੇਚ ਦਿਓ ਸਾਥੋਂ ਖਾ।
ਦੇ ਦੇ ਯਾਰ ਬਸ।
ਪੈਸੇ।
ਪੈਸੇ ਤਾਂ ਨਹੀਂ ਕਿਤੇ ਜਾਂਦੇ।
ਪੈਸੇ ਨਾ ਦੇ।
ਪੈਸੇ ਤਾਂ ਤੂੰ ਮੰਗੇ ਨਹੀਂ ਆਪਾਂ ਯਾਰ।
ਹਾਂ, ਨਹੀਂ ਨਹੀਂ, ਸਾਈ ਸਾਈ ਬਿਨਾ ਫਿਰ ਬਾਈ ਨਹਿਰੂ ਤੈਨੂੰ ਹੀ ਪਤਾ ਗੱਲ ਨਹੀਂ ਬਣਦੀ।
ਗੱਲ ਵੀ ਸੁਣ ਲਾ ਮਾੜੀ।
ਦੱਸ ਦੇ ਇੱਥੇ ਦੱਸ ਦੇ ਯਾਰ, ਆਪਾਂ ਨੂੰ ਕਿਹੜਾ।
ਉਹ ਯਾਰ ਇਹ ਐ ਨਹੀਂ ਹੁੰਦਾ ਹੁੰਦਾ, ਇਹ ਪੁੱਛ ਦੱਸ ਕੇ ਸੌਦਾ ਨਹੀਂ ਹੁੰਦਾ ਹੁੰਦਾ। ਹੁਣ ਮੈਂ ਤੋਂ ਪੁੱਛ ਗਿਆ, ਤੂੰ ਉਹ ਤੋਂ ਪੁੱਛ ਗਿਆ, ਉਹ ਤਾਂ ਕੋਈ ਇੰਨੇ ਦੇ ਲੈ ਦੇ, ਮੈਂ ਕੋਈ ਇੰਨੇ ਦੇ ਦੇ।
ਨਹੀਂ ਨਹੀਂ, ਮੈਂ ਯਾਰ ਮੈਂ ਪੈਸੇ ਲਾ
ਤੂੰ ਵਿਚਾਲੇ ਜਿਵੇਂ ਜਿਵੇਂ ਤੈਨੂੰ ਐ ਲੱਗਦਾ ਵੀ ਇਹ ਜਾਇਜ਼ ਜੇ ਇਹਨੂੰ।
ਆ ਉਹ ਫੜ ਲੂਗਾ, ਜਿਹਨੂੰ ਪੜਦਾ ਆ ਇਹ ਫੜ ਲੂ, ਜਿਹਨੂੰ ਨਾ।
ਮੈਂ ਤਾਂ ਇੱਕ ਵਾਰੀ ਬੋਲਣਾ, ਦੂਜੀ ਵਾਰ ਨਾ ਤੂੰ
ਬਈ ਇੱਕ ਵਾਰੀ ਮੈਂ ਤੈਨੂੰ ਕਹਿਤਾ, ਮੈਂ ਤੈਨੂੰ ਉਹ ਗੱਲ ਹੀ ਨਹੀਂ ਕਹੀ।
ਜਾਇਜ਼ ਹੋਇਆ ਤਾਂ ਮੈਂ ਤਾਂ ਠੀਕ ਆ ਬਈ।
ਜੇ ਆਪਾਂ ਨੂੰ 2 ਰੁਪਏ ਦਾ ਇੰਨੇ ਬਾਟ ਆਏ ਆ ਤੇਰੇ ਕੋਲੇ, ਤੇਲ ਵੀ ਮੱਚਦਾ 200 ਦਾ, ਤੈਨੂੰ ਪਤਾ ਨਹੀਂ ਇੰਨੀ ਬਾਟ ਤੇਰੀ ਭੂਆ ਉੱਥੇ ਹੈ।
ਭੂਆ ਤਾਂ ਹੈਗੀ ਮੇਰੀ।
ਆ ਤੈਨੂੰ ਐ ਵੀ ਪਤਾ ਤੇਲ ਉਹਨੇ ਦਾ ਮੱਚਦਾ, ਇਹਨੂੰ ਫੜਾ ਦੇ।
ਇਹਨੂੰ ਫੜਾ ਦੇ ਉਹਨੇ। ਚੁੱਗਿਆਂ ਵਾਲਾ ਹੋਈ ਖੜਾ ਮੜਾ ਆ।
ਲਓ ਜੀ ਮਹਾਰਾਜ।
ਸਾਡੇ ਦੇ 14.5 ਦੇ ਠੀਕ ਹੈ।
ਕਸਾਈਆਂ ਚ ਨਾ ਵੜੋ ਤੁਸੀਂ।
ਉਹ ਕਸਾਈਆਂ ਨੂੰ ਫਿਰ ਹੁਣ ਸਹੀ ਹੈ, 500 ਪਾਤਾ ਖਿੱਚ ਕੇ ਮੈਂ ਤਾਂ।
17,000 ਦੇ ਲੈ ਜਾ ਯਾਰ ਜਾ।
17 ਦਾ ਯਾਰ ਫਿਰ ਇਹ ਗਰੀਬ ਬੰਦੇ ਨੂੰ ਵੀ
ਨਹੀਂ, 17 ਨਹੀਂ ਹੋਣੇ
ਤੇ ਗਰੀਬ ਬੰਦੇ ਨੂੰ ਗਰੀਬ, ਮੇਰੀ ਗੱਲ ਸੁਣ, ਮੈਂ ਮਾਰਿਆ ਤਾਂ ਨਹੀਂ।
ਮਾਰਨਾ ਹੈਗਾ।
ਬਾਈ, ਮੇਰੀ ਗੱਲ ਸੁਣ ਲਾ।
ਵਜਨ ਹੈ ਇਹਨਾਂ ਚ, ਜੇ ਨਾ ਨਿਕਲੇ ਇਹ ਵੀ ਆਪਾਂ ਬੈਠੇ ਆ।
ਸਹੀ ਹੋ ਗਿਆ। ਚੱਲ ਯਾਰ ਪੂਰੇ 15 ਦੇ ਹੋ ਗਏ, ਬਸ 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 ਬਸ, ਹੋ ਗਏ ਹੋ ਗਏ ਹੋ ਗਏ ਹੋ ਗਏ, ਬਸ ਮੰਨਿਆ ਕਰ ਮੰਦਰਾ।
15 ਦੇ ਹੋ ਗਏ ਬਸ, ਜਿਹੜੀ ਮੈਂ ਗੱਲ ਕਹਿਣੀ ਸੀਗੀ। ਤੂੰ ਨਾ ਹੁਣ ਫੜ ਲੈ ਚੁੱਪ ਕਰਕੇ।
ਬਾ ਹੋ ਗਏ ਯਾਰ, ਹੋ ਗਏ, ਫੜ ਲਾ ਗਿਣਾ ਦੇ ਇਸ ਤਰ੍ਹਾਂ ਪੈਸੇ।
ਹੋ ਗਏ।
ਕੁਛ ਆਉਂਦਾ ਨਹੀਂ,
ਉਹ ਯਾਰ
ਜਾ ਯਾਰ
ਓਏ ਯਾਰ
ਆਵੇ ਨਾ ਆਵੇ ਯਾਰ, ਜੇ ਮੈਂ ਕਹਿ ਫਿਰ ਹੁਣ ਤੁਸੀਂ ਲਾ।
16,000 ਦੇ ਹਾਂ ਨਾ ਹੈ, 16,000 ਦੇ ਹਾਂ ਨਾ ਕਰ ਲਾ
ਕੁਛ ਆਉਂਦਾ ਨਹੀਂ, ਕੀ ਕਰਗੇ?
ਨਾ ਨਾ, 16 ਦੀ ਨਹੀਂ, 15
ਬਸ।
ਆਪ ਨੂੰ ਨਹੀਂ ਕੁਛ ਆਉਂਦਾ ਬਾਈ ਜਗਦੀਪ, ਤੇਲ ਵੀ ਪੱਲੋਂ ਜਾਂਦਾ ਕਸਮ ਕਸਮ ਆ ਵੇਖ ਲਓ, ਤੇਲ ਵੀ 200 ਦਾ ਪੱਲੋਂ
15 ਬਾਈ ਯਾਰ। ਕੋਈ ਨਹੀਂ ਤੇਲ ਜਾਂਦਾ ਵਾ।
ਮੰਨਿਆ ਕਰ ਹੁਣ ਤਾਂ ਜਮਾ
ਜਾਂਦਾ, ਕੀ ਕਰਗੇ?
ਬੈਟਰੀ ਵਾਲੀ ਲਿਆਓ ਸਕੂਟਰੀ
ਠੀਕ ਆ ਫਿਰ ਯਾਰ।
ਬੈਟਰੀ ਵਾਲੀ ਬਿਜਲੀ ਖਾਇਆ ਕਰੋ, ਬਿੱਲ ਭਰਨਾ ਪਿਆ ਕਰੂ,
ਤੇ ਫਿਰ ਤੇਲ ਨਹੀਂ ਜਾਂਦਾ ਫਿਰ। ਚੱਲ
ਉਹ ਤਾਂ ਗੱਲ ਤਾਂ
ਇੰਨੀ ਵਾਰ
ਗਿਣਾ ਇਸ ਤਰ੍ਹਾਂ
ਬਰਾਬਰ ਹੀ ਹੈ।
ਆਏ ਵੀ ਐ।
ਪੈਸੇ ਯਾਰ।
ਉਹ ਪੈਸੇ ਤਾਂ ਜਾਂਦੇ ਨਹੀਂ ਕਿਤੇ, ਪੈਸੇ ਤਾਂ ਲੈ ਲਾਂਗੇ ਉਹ
ਫੜਾ ਦੇ ਬਾਈ ਪੈ।
ਹੋ ਗਿਆ, ਬਸ ਠੀਕ ਆ।
ਤੋਂ।
ਪੈਸੇ ਤਾਂ ਕਿੱਧਰ ਜਾਂਦੇ ਆ, ਦੇ ਦੇ।
ਚੱਲ ਬਸ ਠੀਕ।
ਬਸ ਫਿਰ ਹੋ ਗਿਆ। ਨਹੀਂ ਯਾਰ, ਮੰਨਿਆ ਕਰ ਬਾਈ ਮੰਦਰ।
ਹੋ ਗਏ ਹੋ ਗਏ ਹੋ ਗਏ ਹੋ ਗਏ ਬਸ।
ਨਹੀਂ ਤੇ ਫਿਰ ਜਾਇਜ਼ ਨਹੀਂ
ਤੂੰ ਕਹਿੰਦਾ ਸੀ ਤੁਸੀਂ ਕਰ ਦੋ ਤੇ ਉਹ ਕਰਤਾ।
ਮੰਨਿਆ ਕਰ ਹੁਣ ਮੈਂ
ਨਾ ਕਰੇ ਹੁਣ।
<laughs>
ਮੇਰੀ ਗੱਲ ਸੁਣ,
ਕੋਈ ਹਜ਼ਾਰ ਪਾ ਦਾ ਉਹਨਾਂ ਨੇ ਪੁੱਛੇ ਤੋਂ ਬਿਨਾਂ ਹੀ।
ਹਾਂ, ਨਹੀਂ
ਉਹ ਤਾਂ ਠੀਕ ਆ, ਪੈਂਦੇ ਵਾਲੇ ਦੀ
ਮੈਂ ਹਜ਼ਾਰ ਸਿੱਧਾ
ਉਹ ਵੀ ਨਹੀਂ ਬੋਲਿਆ
ਪਾਊ ਬਾਈ ਯਾਰ
ਬਾਈ ਬਸ
ਯਾਰ,
ਦੂਜੇ ਦੀ।
ਉਹ ਵੀ ਨਹੀਂ ਬੋਲਿਆ,
ਉਹ ਵੀ ਨਹੀਂ ਬੋਲਿਆ ਵਿਚਾਰਾ।
ਇਹਦੇ ਬਿਨਾਂ ਪੁੱਛੇ ਤੋਂ ਇਹਨੇ ਇੱਕ ਵਿਚਾਰੀ ਹਾਂ ਨਾ ਹੂੰ ਕਹੀ ਹੈ ਬਈ ਬਦਲਾ।
ਹਾਂ, ਸਹੀ ਆ, ਪੈਸੇ ਲਾ ਦੇ, ਸਹੀ ਲਾ ਦੇ।
ਉਹ ਨਹੀਂ ਬੰਦਾ ਬੋਲਿਆ। ਆਪਾਂ ਸਹੀ ਜਾਇਜ਼ ਕਰਤੇ ਜਿੱਥੋਂ ਤੱਕ ਚੱਲਦੇ ਸੀ।
ਹੋ ਗਿਆ ਰੱਖ ਕੋਲੇ ਵਾ।
ਤੇ ਮੈਂ ਵੀ ਹੁਣ ਸਹੀ ਕਿਹਾ, 16,000 ਤੋਂ ਬੱਚੇ ਘੱਟ ਹੈਗੇ।
ਉਹ ਨਹੀਂ, 8-8 ਹਜ਼ਾਰ ਦੇ ਬੱਕਰੇ ਨਹੀਂ ਰੱਖਦੇ ਯਾਰ।
ਉਹ ਯਾਰ ਫਿਰ ਹੁਣ ਕਾਹਦੇ ਪਿੱਛੇ ਯਾਰ?
ਠੀਕ ਆ, ਉਹਨੇ ਵੀ ਕਮਾਉਣੇ ਆ ਵਿਚਾਰੇ ਨੇ।
ਆ ਫਿਰ ਹੁਣ ਇਹ
ਤੇ ਕਮਾਈ ਉਹ ਕਰਦਾ, ਮੇਰੇ ਸਾਹਮਣੇ ਕਰੀ ਗੱਲ, ਮੈਂ ਕਰਾਈ ਹੈ ਉਹਨੂੰ, ਮੈਂ ਉਹ ਉੱਪਰ ਹੈ।
ਉਹ ਫਿਰ ਮਨ ਸਹੀ ਆ ਫਿਰ ਹੁਣ
ਬੱਕਰਾ
ਸਹੀ ਆ ਫਿਰ।
ਜਮਾ ਸਹੀ ਆਪਾਂ ਤਾਂ ਮੈਂ ਤਾਂ ਇਕੱਠਾ ਹੀ 1000
ਦਵਾ ਕੇ ਮੈਂ ਵੇਚੇ ਵੀ
ਉਹ 14 ਕਿਲੋ ਬੱਕਰਾ ਆ, 15 ਕਿਲੋ ਬੱਕਰਾ ਹੈ, 29
ਪਾਤਾ।
ਤੇ ਫਿਰ 29 ਕਿੱਲੋ ਹੋ ਗਏ,
ਕਿਲੋ ਵਜਣਾ ਦੋਵਾਂ ਇਹਨਾਂ ਚ।
ਤੇ ਹਾਂ
16 ਦੇ 15 29 ਕਿਵੇਂ 31 ਹੋ ਗਿਆ?
ਤੇ 29 ਕਿੱਲੋ ਕਿੰਨਾ?
ਕਿਵੇਂ ਕਿਵੇਂ 16
16 ਦੇ 15
14
ਕਿੱਥੋਂ ਹੈ?
16 ਦੇ 15 31 ਹੋ ਗਿਆ।
ਤੇ ਤੂੰ ਆਪ ਹੀ ਆ ਗਈ ਨਾ।
14।
14 ਕਿਲੋ ਆ ਤੇ 15 ਕਿਲੋ ਆ ਬੱਕਰਾ।
29 ਕਿਲੋ 30 ਕਿਲੋ ਦੇ ਪੈਸੇ ਹੀ ਲਾ ਲਓ ਤੁਸੀਂ ਦਾ ਫਿਰ ਪੂਰੇ ਪੈਸੇ ਲਾਤੇ ਲਾ ਦੇ ਪੂਰੇ ਪੈਸੇ, ਬਸ ਠੀਕ ਆ, ਹੋ ਗਿਆ ਯਾਰ, ਹੋ ਗਿਆ ਕਾਲੇ।
ਹਾਂ, ਨਾਲੇ ਇਹਨੇ ਬਾਈ ਨੇ ਟੋਏ ਆ, ਮੈਂ ਟੋਏ ਨਹੀਂ ਗੇ।
ਨਹੀਂ ਹੋ ਤਾਂ ਹੋਣ ਵਾਲਾ ਹੁੰਦਾ, ਮੈਂ ਤੈਨੂੰ ਪੈਸੇ ਨਾ ਪੈਸੇ ਨਾ ਪੈਸੇ ਬਟਾਉਣਾ, ਮੈਨੂੰ ਦਿੰਨਾ ਕੁਛ।
ਉਹ ਫਿਰ ਹੁਣ ਕਾਹਦੇ ਪਿੱਛੇ? ਉਹ ਯਾਰ ਪੈਸੇ ਚੱਲ ਲਿਖਾਈ ਇਹ ਕਰਾ ਦਿਆਂਗੇ ਅਸੀਂ, ਬਸ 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 ਲਿਖਾਈ ਕਰਾ ਦਿਆਂਗੇ ਅਸੀਂ, ਬਸ ਯਾਰ ਚੱਲ।
ਨਹੀਂ ਯਾਰ, ਆਹ ਤਾਂ ਉਹ ਨਹੀਂ
ਲੈ ਫੇਰ ਉਹੀ ਗੱਲ, ਹੁਣ ਸੂਏ ਚ ਕੁਛ ਚੜਦਾ ਮੈਨੂੰ।
ਚੱਲ ਯਾਰ
ਲੈ ਵੀ ਚੱਲ ਠੀਕ ਆ। ਬਾਈ ਜਗਦੀਪ, ਕਿਵੇਂ ਕਰਵਾਤਾ ਸੌਦਾ?
ਹਾਂ ਇਹ 15 ਚ ਮੰਨ ਕੇ ਚੱਲ ਲਿਖਾਈ ਈਸਰ ਨੇ ਕਰਾਉਣੀ ਹੈ।
ਠੀਕ ਆ, ਠੀਕ ਆ।
ਹਾਂ
ਲੈ ਵੀ ਬਾਈ ਨੂੰ ਤਾਂ 15.5 ਚ ਪੈ ਗਏ ਆ।
ਮਾੜੇ ਨਹੀਂ ਹੈਗੇ, ਰੋਟੀ ਛੱਡ ਕੇ ਦਿੱਤੀ ਉਹਨੂੰ।
ਦੋਸਤੋ, ਬੱਕਰੇ ਤੁਹਾਨੂੰ ਫੇਰ ਵਿਖਾ ਦਿੰਨੇ ਆ।
ਬਸ ਠੀਕ ਆ, ਇਹ ਵੇਚ ਲੈ।
ਪਤਾ ਸਹੀ
ਚੁੱਗਿਆਂ ਵਾਲੇ ਤੋਂ ਲੈ ਤੇ ਆ ਦੋ ਬੱਕਰੇ, ਇੱਕ ਆ ਬੱਕਰਾ ਦੋਸਤੋ, ਇੱਕ ਆ ਬਰਬਰੀ, ਦੋਵੇਂ ਬੱਕਰੇ।
ਇਹ ਕਹਿੰਦਾ ਮੈਂ ਲੈਣੇ ਆ 10 ਨਾਗ, ਮੈਂ ਕਿਹਾ ਕੋਈ ਨਹੀਂ ਹੁਣੇ ਦਵਾ ਦਿੰਦੇ ਆ।
ਚੱਕ
ਪਾਰਟੀ ਨਹੀਂ ਲੈਣ ਲੱਗਦਾ ਮੇਰੇ ਕੋਲ ਸੱਤ ਖੜੇ ਸੀ।
ਦੋ ਹੋਰ ਖੜੇ ਸੀ।
ਮੋੜ ਕੇ ਪਤਾ ਗੱਲ ਕੀ ਹੈ, ਨਹਿਰੂ ਐ ਕਹਿੰਦਾ ਮੇਰੀ ਤਾਂ ਫੋਟੋ ਹੀ ਨਹੀਂ ਆਈ।
ਨਹੀਂ ਮੈਂ ਹਜੇ ਵੜੇ ਹੀ ਨਹੀਂ, ਮੈਂ ਸੌਦੇ ਨਵੇਂ ਚ ਵੜੂੰ ਉਹਦੀ, ਜਿਹੜਾ ਮੈਂ ਕਰਾਇਆ ਮੈਂ ਖੜੂੰ ਉੱਥੇ।
ਹਾਂ, ਇਹਦਾ ਹੁਣ ਸਾਨੂੰ ਖੜਨਾ ਚਾਹੀਦਾ ਹੈਗਾ। ਚੱਲ ਕੋਈ ਨਹੀਂ।
ਵੈਗਨਰ ਗੱਡੀ ਭਾਲਦੇ ਕਹਿੰਦੀ ਯਾਰ,
ਵੈਗਨਰ ਭਾਲਦੇ ਆ। ਅਲਟੋ ਨਹੀਂ ਚੱਲਦੀ?
ਆਲਟੋ ਨਹੀਂ ਯਾਰ, ਜਾਂ ਤਾਂ ਵੈਗਨਰ ਜਾਂ ਮਰੂਤੀ ਲੈ ਦੇ।
ਕੋਈ ਨਹੀਂ, ਵੇਖ ਲੈਨੇ ਆ। ਚੱਕ ਬਈ, ਸਹੀ ਗੱਲ ਆ, ਪੈਸਿਆਂ ਦਾ ਕੰਮ ਆ ਬਾਈ।
ਲਾ ਲਾ, ਸਹੀ ਗੱਲ ਆ।
ਮੰਦਰਾ ਮਾਰ ਲਾ ਹੱਥ।
ਬੱਕਰੇ ਤਾਂ ਭੁੱਖੇ ਆ, ਪਾਇਆ ਪੂਇਆ ਕੁਛ ਨਹੀਂ ਉਹਨੂੰ ਅਜੇ। ਉਹਨੇ ਵੀ ਨਹੀਂ ਪਾਇਆ, ਉੱਠਿਆ ਹੀ ਸੀ। ਮੈਂ ਜਾ ਕੇ ਰੇੜੀ ਲਾ
ਠੀਕ ਆ ਬਾਈ, ਠੀਕ ਆ।
ਘਰੇ ਲਿਆ ਕੇ ਮੈਂ ਛਿੜਕਾ ਜਾਂ ਘਰੇ ਇਹਨਾਂ ਨੇ ਖਾਧਾ।
ਲੈ ਵੀ ਦੋਸਤੋ, ਆਹ ਬੱਕਰਿਆਂ ਦਾ ਜਿਹੜਾ ਸੌਦਾ ਹੋਇਆ ਸੀ, ਬਾਈ ਨੇ ਪੈਸੇ ਗਿਣਾ ਤੇ ਈਸਰ ਨੂੰ, ਬਾਈ ਮੰਦਰ ਨੂੰ, ਚੁੱਗਿਆਂ ਵਾਲੇ ਨੂੰ। ਤੁਸੀਂ ਦੇਖ ਸਕਦੇ ਹੋ, ਹੁਣੇ ਹੀ ਆਇਆ ਸੀ ਬਾਈ। ਬਾਈ ਨੂੰ ਮਿੰਟ ਮੇਰੇ ਹਿਸਾਬ ਨਾਲ ਇੱਕ ਦੋ ਹੀ ਹੋਏ ਹੋਣੇ ਆ। ਤੇ ਚੱਕ ਬਾਈ, ਨਾਲ ਦੀ ਨਾਲ ਪਹਿਲਾ ਸੌਦਾ ਕਰਤਾ।